ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਦੀ ਕਹਾਣੀ ਹੈ ਛੰਨੋ। ਆਹ ਛੱਲੀਆਂ ਕਿਵੇਂ ਲਾਈਆਂ? ਭੁੱਜੀ 5 ਰੁਪਏ ਤੇ ਕੱਚੀਆਂ 12 ਰੁਪਏ ਕਿੱਲੋ। ਠੀਕ ਠੀਕ ਲਾ ਲੈ। ਕਾਰ 'ਚੋਂ ਉਤਰਦੇ ਨੇ ਹਾਊਸਫੈਡ ਕਲੋਨੀ ਦੇ ਬਾਹਰ ਰੇਲਵੇ ਫਾਟਕ ਦੇ ਨੇੜੇ ਆਪਣੇ ਟੁੱਡੇ ਹੱਥ ਨਾਲ ਪਲਾਸਟਿਕ ਦੀ ਪੱਖੀ ਨਾਲ ਹਵਾ ਝੱਲ ਕੇ ਛੱਲੀਆਂ ਭੁੰਨਦੀ ਔਰਤ ਨੂੰ ਮੈਂ ਕਿਹਾ, "ਬਾਬੂ ਜੀ, ਸਸਤਾ ਕੀ ਹੈ ਇਸ ਜੱਗ 'ਤੇ? ਗਰੀਬ ਦੀ ਜਾਨ ਤੋਂ ਬਿਨਾਂ ਹਰ ਚੀਜ਼ ਮਹਿੰਗੀ ਹੋ ਰਹੀ ਹੈ। ਮਿੱਟੀ ਵੀ ਤੇ ਪਾਣੀ ਵੀ। ਹੋਰ ਤੇ ਹੋਰ ਹਵਾ ਵੀ ਮੁੱਲ ਮਿਲਦੀ ਹੈ। ਜੇ ਨਹੀਂ ਕੀਮਤ ਵਧੀ ਤਾਂ ਗਰੀਬ ਦੀ ਜਾਨ ਦੀ ਨਹੀਂ ਵਧੀ।" ਤੇ ਉਸ ਨੇ ਹਉਕਾ ਜਿਹਾ ਲਿਆ। ਮੈਂ ਇਹ ਔਰਤ ਮੁਸੀਬਤ ਦੀ ਮਾਰੀ ਲਾਚਾਰ ਜਿਹੀ ਲੱਗ ਰਹੀ ਹੈ। ਪਰ ਗੱਲਾਂ ਤੋਂ ਕੁਝ ਫਿਲਾਸਫਰ ਕਿਸਮ ਦੀ ਮੇਰੀ ਦਿਲਚਸਪੀ ਛੱਲੀਆਂ ਵਿੱਚ ਨਹੀਂ, ਬਲਕਿ ਉਸ ਦੇ ਵਿਚਾਰਾਂ ਤੇ ਭਾਵਨਾਵਾਂ ਵਿੱਚ ਸੀ। "ਤਿੰਨ ਛੱਲੀਆਂ ਭੁੰਨ ਕੇ ਦੇਖ ਕਿੰਨੇ ਕਮਾ ਲੈਂਦੀ ਐਂ ਸ਼ਾਮ ਤੱਕ?" ਮੈਂ ਗੱਲਬਾਤ ਦਾ ਸਿਲਸਿਲਾ ਅੱਗੇ ਵਧਾਉਣ ਦੇ ਮਕਸਦ ਨਾਲ ਪੁੱਛਿਆ। "ਕਮਾਉਣਾ ਕੀ ਐ, ਸਵਾਹ ਖੇਹ, ਰੋਟੀ ਵੀ ਨਹੀਂ ਬਣਦੀ ਕਈ ਵਾਰ ਤਾਂ ਉਹ ਵੀ ਮੰਗ ਕੇ ਖਾਣੀ ਪੈਂਦੀ ਐ। ਸਬਜ਼ੀ ਦਾ ਕਦੇ ਸਵਾਦ ਨਹੀਂ ਵੇਖਿਆ। ਆਪਣਾ ਸਵਾ ਕੇ ਕਦੇ ਕੱਪੜਾ ਨਹੀਂ ਪਾਇਆ। ਮੋਮਬੱਤੀ ਦੀ ਰੋਸ਼ਨੀ ਸ਼ਾਮ ਨੂੰ ਮਸਾਂ 2 ਘੰਟੇ ਨਸੀਬ ਹੁੰਦੀ ਐ। ਬਿਜਲੀ ਵਾਲੇ ਲਾਟੂਆਂ ਦਾ ਤਾਂ ਚਾਅ ਮਨ ਵਿੱਚ ਹੀ ਰਹਿ ਗਿਆ। ਧੰਦੇ ਨਾਲ ਦੱਸੋ ਵੀ ਘੱਟ ਹੋ ਗਿਆ। ਅੰਨ੍ਹੀ ਹੋ ਗਈ ਤਾਂ ਚੰਦ ਸੂਰਜ ਦੀ ਰੋਸ਼ਨੀ ਵੇਖਣ ਤੋਂ ਵੀ ਜਾਵਾਂਗੀ। ਇੰਨੀ ਲੰਬੀ ਚੌੜੀ ਵਿਆਖਿਆ ਕੋਈ ਜਨ ਸਧਾਰਨ ਔਰਤ ਨਹੀਂ ਦੇ ਸਕਦੀ। ਪੜ੍ਹੀ ਵੀ ਐ ਕਿ ਅੰਗੂਠਾ ਛਾਪ ਹੀ ਐ?" ਮੈਂ ਫਿਰ ਉਸ ਨੂੰ ਛੇੜਿਆ ਤਾਂ ਕਿ ਉਸ ਦੀ ਸ਼ਖ਼ਸੀਅਤ ਬਾਰੇ ਕੁਝ ਜਾਣ ਸਕਾਂ। "ਹਾਂ, ਗਈ ਸੀ ਸਕੂਲ 4 ਕੁ ਸਾਲ। ਮਾਂ ਮਰ ਗਈ, ਸ਼ਰਾਬੀ ਪਿਓ ਨੇ ਕੰਮ 'ਤੇ ਲਾ ਤੀ। ਮੈਂ ਕਮਾਉਣ ਲੱਗ ਗਈ, ਸਿਰਫ਼ ਪਿਓ ਦੀ ਦਾਰੂ ਲਈ ਤੇ ਉਸ ਲਈ ਮੈਂ ਅੱਧੀਆਂ ਲਿਆਉਣ ਵਾਲੀ ਮਸ਼ੀਨ ਬਣ ਗਈ। ਜਵਾਨ ਹੋਈ ਤਾਂ ਲੋਕਾਂ ਦੀਆਂ ਅੱਖਾਂ ਮੇਰਾ ਪਿੱਛਾ ਕਰਨ ਲੱਗ ਗਈਆਂ ਤੇ ਪਿਓ ਨੇ ਅੱਕ ਕੇ ਸ਼ਰਾਬੀ ਦੀ ਗਲ ਮੈਨੂੰ ਮੜ੍ਹ ਦਿੱਤਾ। ਆਸਮਾਨ ਤੋਂ ਡਿੱਗੀ ਤੇ ਖਜੂਰ 'ਤੇ ਅਟਕ ਗਈ। ਜੋ ਪੇਕੇ ਮਿਲਦਾ ਸੀ, ਉਹ ਸਹੁਰੇ ਘਰ ਮਿਲਿਆ। ਸਵੇਰ ਤੋਂ ਸ਼ਾਮ ਤੱਕ ਗਾਲ੍ਹਾਂ, ਕੁੱਟ-ਮਾਰ ਤੇ ਸ਼ਾਮ ਨੂੰ ਸ਼ਰਾਬੀ ਦੀਆਂ ਉਲਟੀਆਂ ਸਾਫ਼ ਕਰਨ ਦਾ ਕੰਮ। ਫ਼ਰਕ ਸਿਰਫ਼ ਇਤਨਾ ਸੀ, ਉੱਥੇ ਪਿਓ ਸੀ ਤੇ ਇੱਥੇ ਪਤੀ ਹੈ। ਹਰ ਜੰਮਦੀ ਧੀ ਨੇ ਮੇਰੀ ਕੁੱਟਮਾਰ ਤੇ ਗਾਲ੍ਹਾਂ ਦੀ ਮਾਤਰਾ ਵਧਾ ਦਿੱਤੀ। ਅਖੇ ਇਹ ਤਾਂ ਕੁੜੀਆਂ ਜੰਮਦੀ ਹੈ। ਭਲਾ ਪੁੱਛੋ ਕੋਈ ਉਸ ਕੋਲੋਂ ਵੀ ਕੁੜੀਆਂ ਜੰਮਣੀਆਂ ਨਾ ਜੰਮਣੀਆਂ ਮੇਰੇ ਵੱਸ ਸੀ? ਪਰ ਬੋਲੇ ਕੌਣ? ਤਿੰਨਾਂ ਕੁੜੀਆਂ ਦੀ ਲੈਨ ਲਾਹ ਕੇ ਸ਼ਰਾਬੀ ਤੁਰ ਗਿਆ ਮੈਨੂੰ ਛੱਡ ਕੇ, ਪਤਾ ਨਹੀਂ ਕਿੱਥੇ, ਸ਼ਾਇਦ ਕਿਸੇ ਮੁੰਡੇ ਜੰਮਣ ਵਾਲੀ ਕੋਲ। ਉਹਦੇ ਅੱਥਰੂ ਕੋਲਿਆਂ ਦੀ ਭੱਠੀ ਵਿੱਚ ਡਿੱਗ ਰਹੇ ਸਨ। ਡੈਡੀ, ਆ ਜਾਓ ਹੁਣ, ਤੁਸੀਂ ਤਾਂ ਜੀ ਲਾ ਕੇ ਖੜ੍ਹ ਗਏ। ਸਾਡੇ ਛੋਟੇ ਜਿਹੇ ਹਾਰਨ ਮਾਰਿਆ ਤੇ ਨਾਲੇ ਮੈਨੂੰ ਆਵਾਜ਼ ਦਿੱਤੀ। ਉਹ ਸ਼ਾਇਦ ਕਾਰ ਦਾ ਏਸੀ ਚਲਾ ਰਿਹਾ ਸੀ। ਮਾਂ ਨਾਲ ਗੱਲਾਂ ਮਾਰਨ ਲੱਗ ਗਿਆ ਸੀ। ਫੇਰ ਮੈਂ ਸਿਰ ਹਿਲਾ ਕੇ ਆਉਣ ਦਾ ਸੰਕੇਤ ਦਿੱਤਾ। ਛੱਲੀਆਂ ਭੁੰਨ ਕੇ ਉਸ ਨੇ ਨਿੰਬੂ ਲਾ ਦਿੱਤਾ ਤੇ ਮੈਂ ਦੋ ਛੱਲੀਆਂ ਕਾਰ ਵਿੱਚ ਫੜਾ ਆਇਆ। ਸੱਚ, ਤੂੰ ਆਪਣਾ ਨਾਂ ਤੇ ਮੈਨੂੰ ਦੱਸਿਆ ਹੀ ਨਹੀਂ? ਮੈਂ ਉਸ ਨੂੰ ਪੁੱਛਿਆ। ਗਰੀਬਾਂ ਦੇ ਕਾਹਦੇ ਨਾਂ ਹੁੰਦੇ ਆ? ਨਾਂ ਤਾਂ ਤੁਹਾਡੇ ਅਮੀਰਾਂ ਦੇ ਹੁੰਦੇ ਆ, ਨਾਂ ਗੋਤ ਐ ਤੇ ਫੇਰ ਨਾਂ। ਤੁਸੀਂ ਪਿੱਛੇ ਪਿੰਡ ਦਾ ਨਾਂ ਵੀ ਨਾਲ ਚਮਕਾ ਲੈਂਦੇ ਹੋ। ਭਲਾ ਤੁਹਾਨੂੰ ਅਮੀਰਾਂ ਨੂੰ ਵੀ ਆਪਣੀ ਪਹਿਚਾਣ ਬਣਾਉਣ ਲਈ ਪਿੰਡ ਦਾ ਨਾਂ ਲਾਉਣਾ ਜ਼ਰੂਰੀ? ਸਾਡੇ ਤਾਂ ਟੁੱਟੇ-ਫੁੱਟੇ ਨਾਂ ਹੁੰਦੇ ਆ। ਵੈਸੇ ਮੇਰੀ ਮਾਂ ਮੈਨੂੰ ਛੰਨੋ ਕਹਿੰਦੀ ਹੁੰਦੀ ਸੀ ਤੇ ਘਰ ਵਾਲਾ ਚੰਨੋ ਕਹਿਣ ਲੱਗ ਪਿਆ। ਹੁਣ ਮੇਰਾ ਬਹੁਤ ਜੀਅ ਕਰਦਾ ਕਿ ਕੋਈ ਮੈਨੂੰ ਛੰਨੋ ਕਹਿ ਕੇ ਆਵਾਜ਼ ਮਾਰੇ, ਪਰ ਮਰ ਗਈ ਮੈਨੂੰ ਛੰਨੋ ਕਹਿਣ ਵਾਲੀ। ਉਸ ਨੇ ਫੇਰ ਹੌਂਕਾ ਜਿਹਾ ਲਿਆ। ਤੇ ਤੇਰੀਆਂ ਕੁੜੀਆਂ ਕੀ ਕਰਦੀਆਂ? ਅੱਜ-ਕੱਲ੍ਹ ਪੜ੍ਹਦੀਆਂ ਨੇ ਜਾਂ? ਮੈਂ ਪੁੱਛਿਆ। ਬਾਬੂ ਜੀ, ਹਾਂ, ਮੇਰੀਆਂ ਤਿੰਨੋਂ ਕੁੜੀਆਂ ਪੜ੍ਹਦੀਆਂ ਹਨ। ਵੱਡੀ ਅੱਠਵੀਂ ਵਿੱਚ ਪੜ੍ਹਦੀ ਹੈ ਤੇ ਉਸ ਤੋਂ ਛੋਟੀ ਸੱਤਵੀਂ ਵਿੱਚ ਤੇ ਸਭ ਤੋਂ ਛੋਟੀ ਛੇਵੀਂ ਵਿੱਚ। ਤਿੰਨੋਂ ਪੜ੍ਹਨ ਵਿੱਚ ਹੁਸ਼ਿਆਰ ਹਨ, ਆਪਣਾ ਖਰਚਾ ਆਪ ਕੱਢ ਲੈਂਦੀਆਂ। ਸੂਟਾਂ ਦੀ ਤਰਪਾਈ ਕਰਕੇ, ਲੈਸਾਂ ਲਾ ਕੇ ਕਦੇ ਕਿਤਾਬਾਂ ਦੇ ਜਿਲਦਾਂ 'ਤੇ ਵੀ ਚੜ੍ਹਾ ਦਿੰਦੀਆਂ ਹਨ। ਬਾਬੂ ਜੀ, ਮੈਂ ਤਾਂ ਉਹਨਾਂ ਦੇ ਨਾਂ ਵੀ ਆਰਤੀ ਪੂਜਾ ਤੇ ਬੇਨਤੀ ਰੱਖੀਆਂ ਹਨ। ਮੈਨੂੰ ਬਹੁਤ ਪਿਆਰੀਆਂ ਲੱਗਦੀਆਂ। ਬਾਬੂ ਜੀ, ਮੁੰਡੇ ਕੀ ਜ਼ਿਆਦਾ ਕਰਦੇ ਹਨ? ਮਾਂ-ਪਿਓ ਤਾਂ ਰੋਜ਼ ਵੇਖਦੀ ਆਂ, ਸ਼ਰਾਬ ਪੀ ਕੇ ਮਾਂ-ਪਿਓ ਨੂੰ ਕੁੱਟਦੇ ਹਨ, ਨਸ਼ਾ ਕਰਦੇ ਹਨ ਤੇ ਘਰ ਦਾ ਸਮਾਨ ਵੇਚ ਦਿੰਦੇ ਨੇ। ਲੜਾਈ ਝਗੜੇ, ਉਲਾਂਭੇ, ਥਾਣੇ ਕਚਹਿਰੀਆਂ ਸਭ ਮੁੰਡੇ ਹੀ ਕਰਦੇ ਆ, ਮਾਂ ਪਿਓ ਨੂੰ ਦੁਖਾਉਂਦੇ ਹਨ। ਪਰ ਫੇਰ ਵੀ ਲੋਕ ਪਤਾ ਨਹੀਂ ਕਿਉਂ ਮੁੰਡਿਆਂ ਦੀ ਆਸ ਰੱਖਦੇ ਆ। ਮੁੰਡਾ, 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 ਮੁੰਡਾ ਦੀ ਰੱਟ ਲਾਉਂਦੇ ਹਨ। ਕੁੜੀਆਂ ਕਿਹੜੀ ਗੱਲੋਂ ਘੱਟ ਹੁੰਦੀਆਂ? ਮੈਂ ਤਾਂ ਇਉਂ ਕਹਿੰਦੀ ਹਾਂ ਕਿ ਬਈ ਇੱਕ ਕੁੜੀ ਤਾਂ ਹਰ ਘਰ ਵਿੱਚ ਹੋਣੀ ਚਾਹੀਦੀ ਹੈ। ਜੇ ਇੱਕ ਮੁੰਡਾ ਤੇ ਇੱਕ ਕੁੜੀ ਦਾ ਸੰਤੁਲਿਤ ਪਰਿਵਾਰ ਵਿੱਚ ਹੈ ਤਾਂ ਕੀ ਕਹਿਣਾ। ਪਰ ਬਾਬੂ ਜੀ, ਲੋਕਾਂ ਨੂੰ ਕਦੋਂ ਅਕਲ ਆਊ? ਜੇ ਕੁੜੀਆਂ ਨਾ ਹੋਈਆਂ ਤਾਂ ਮੁੰਡੇ ਕਿਸ ਨਾਲ ਵਿਆਹੁਣਗੇ? ਬਹੂਆਂ ਕਿੱਥੋਂ ਲਿਆਉਣਗੇ? ਮੈਂ ਬਾਬੂ ਜੀ ਨੂੰ ਕਿਹਾ। ਨਾ ਵਿਆਹੇ ਗਏ ਤਾਂ ਗੁੰਡਾਗਰਦੀ, ਜਬਰ ਜਨਾਹ ਜ਼ਿਆਦਾ ਫੈਲਾਉਣਗੇ, ਸਮਾਜ ਦਾ ਸੰਤੁਲਨ ਵਿਗਾੜਨਗੇ। ਬਾਬੂ ਜੀ, ਤੁਹਾਡੇ ਕਿੰਨੀਆਂ ਕੁੜੀਆਂ ਨੇ? ਉਹਨਾਂ ਨੇ ਮੈਨੂੰ ਪੁੱਛਿਆ। ਉਸਨੇ ਮੈਨੂੰ ਅਚੇਤ ਪੁੱਛਿਆ। ਮੇਰੇ ਕੋਈ, ਮੈਂ ਜਵਾਬ ਨਾ ਦੇ ਸਕਿਆ। ਡੈਡੀ ਛੋਟੇ ਨੇ ਕਾਰ ਦਾ ਸ਼ੀਸ਼ਾ ਖੋਲ੍ਹ ਕੇ ਫੇਰ ਆਵਾਜ਼ ਮਾਰੀ। ਪੈਸੇ ਦੇ ਕੇ ਕਾਰ ਵਿੱਚ ਬੈਠ ਗਿਆ। ਛੋਟੇ ਤੇ ਵੱਡੇ ਨੇ ਮਾਂ ਨਾਲ ਨਾਨਾ-ਨਾਨੀ ਦੀਆਂ ਗੱਲਾਂ ਕਰ ਦਿੱਤੀਆਂ ਤੇ ਮੈਂ ਕਾਰ ਦੇ ਪਿਛਲੇ ਸ਼ੀਸ਼ੇ ਵਿੱਚ ਦੀ ਛੰਨੋ ਨੂੰ ਵੇਖ ਰਿਹਾ ਸੀ। ਉਸ ਦੀਆਂ ਅੱਖਾਂ ਵਿੱਚੋਂ ਕਿਰਦੇ ਅੱਥਰੂ ਸ਼ਾਇਦ ਮੇਰੀਆਂ ਅੱਖਾਂ ਵਿੱਚ ਆ ਗਏ ਸਨ। ਮੈਨੂੰ ਬਹੁਤ ਹੀ ਉਸਦੀ ਲਾਈਫ ਦਰਦ ਭਰੀ ਲੱਗੀ। ਤਾਂ ਮੈਂ ਉੱਥੋਂ ਗੱਡੀ ਤੋਰ ਲਈ, ਘਰ ਆਇਆ। ਘਰ ਆ ਕੇ ਮੈਂ ਸਾਰੀ ਰਾਤ ਇਹੀ ਸੋਚਦਾ ਰਿਹਾ ਕਿ ਉਹ ਕਿੰਨੀ ਦੁਖੀ ਹੈ।